ਤੁਆਡਿਸਵੇਰ ਬਦਲ ਵਾਈ ਅਤੇ ਮੀ ਨਾਲ ਸ਼ੁਰੂ ਹੋਈ ਮੀ ਨਾਲ ਗਰਮੀ ਤੋਂ ਥੋੜੀ ਰਾਹਤ ਤਾਂ ਮਿਲੀ ਪਰ ਨਗਰ ਨਿਗਮ ਅਤੇ ਸਿਹਤ ਵਿਭਾਗ ਦੀਆਂ ਜ਼ਿੰਮੇਵਾਰੀਆਂ ਵੰਡਾ ਦਿੱਤੀਆਂ ਗਈਆਂ ਕਿਉਂਕਿ ਸੜਕ ਤੇ ਖੜੇ ਮੀਦਾ ਗੰਦਾ ਪਾਣੀ ਅਤੇ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਅਤੇ ਸਿਹਤ ਵਿਭਾਗ ਮਾਨਸੂਨ ਤੋਂ ਪਹਿਲਾਂ ਡੇਂਗੂ ਅਤੇ ਹੋਰ ਬਿਮਾਰੀਆਂ ਦੀ ਰੋਕ ਥਾਮ ਲਈ ਕੜੇ ਕਦਮ ਚੁੱਕੇ ਮੈਂ ਨਗਰ ਨਿਗਮ ਸਿਹਤ ਵਿਭਾਗ ਕਮਿਸ਼ਨਰ ਸਾਹਿਬ ਨੂੰ ਰਿਕਵੈਸਟ ਕਰਨਾ ਚਾਹੁੰਦਾ ਹਾਂ ਕਿ ਟੈਂਸਰ ਜੋ ਆਪਣੀਆਂ ਟੀਮਾਂ ਬਣਾ ਕੇ ਹਰ ਗਲੀ ਹਰ ਮੁਹੱਲੇ ਦੇ ਵਿੱਚ ਸਪਰੇਇਆਂ ਕਰਾਈਆਂ ਜਾਣ ਤੇ ਟੈਂਸਰ ਹੀ ਫੋਗਿੰਗ ਵਗੈਰਾ ਦੀ ਕਰਾਈ ਜਾ ਕਿ ਮੱਛਰ ਤੇ ਡੇਂਗੂ ਤੋਂ ਜਿਹੜਾ ਹੈਗਾ ਵਾ ਉਹ ਆਮ ਲੋਕਾਂ ਨੂੰ ਰਾਹਤ ਮਿਲ ਸਕੇ ਤਾਂ ਕਿ ਆਉਣ ਵਾਲੇ ਮੌਨਸੂਨ ਦੇ ਵਿੱਚ ਜਿੱਦਾਂ ਕਿ ਪਹਿਲਾਂ ਵੀ ਡੇਂਗੂ ਦੀ ਬੜੀ ਖਤਰਨਾਕ ਬਿਮਾਰੀ ਪੂਰੇ ਅੰਮਰਸਰ ਸਹਿਰਵਾਸੀ ਪ੍ਰਭਾਵਿਤ ਹੋਈ ਸੀ ਇਸ ਸਾਲ ਉਸ ਤੋਂ ਬਚਾਇਆ ਹੋ ਸਕੇ ਤੇ ਇਹਨਾਂ ਦੀਆਂ ਟੀਮਾਂ ਹਰ ਗਲੀਆਂ ਦੇ ਵਿੱਚ ਜਾ ਕੇ ਹਰ ਮੁਹੱਲਿਆਂ ਦੇ ਵਿੱਚ ਜਾ ਕੇ ਟੈਂਸਰ ਦਵਾਈਆਂ ਦੀ ਛੜਕਾਈ ਕਰਨ ਤਾਂ ਕਿ ਟੈਂਸਰ ਕੂੜੇ ਸਫਟਿੰਗ ਹੋ ਸਕੇ ਸ਼ਹਿਰ ਦੇ ਵਿੱਚ ਕੂੜੇ ਦਾ ਬਹੁਤ ਜੀ ਖਰਾਬ ਮਾਹੌਲ ਹੈਗਾ ਵਾ ਤੇ ਇਸ ਕਰਕੇ ਟਾਈਮ ਸੇ ਕੂੜਾ ਵੇਤੋ ਹੀ ਵੇਖੋਗੇ ਉਧਰ ਵੀ ਵਿਖਾਓਗੇ ਕਿੰਨਾ ਕੂੜੇ ਦੀ ਗੰਦਗੀ ਦਾ ਸਾਰਾ ਢੇਰ ਪਿਆ ਹੋਇਆ ਵਾ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਰਿਕਵੈਸਟ ਕਰਨਾ ਜਾਊਂਗਾ ਕਿ ਆਪਣੀਆਂ ਟੀਮਾਂ ਬਣਾਉਣ ਤੇ ਜਲਦ ਤੋਂ ਜਲਦ ਜੜਾ ਵਾ ਆਉਣ ਵਾਲੇ ਮੌਨਸੂਨ ਦੇ ਵਿੱਚ ਦਵਾਈਆਂ ਦੀ ਸਪਲਾਈ ਕਰਕੇ ਸਪ੍ਰੈਆਂ ਕੀਤੀਆਂ ਜਾਣ ਮੈਂ ਸਿਹਤ ਭਾਗ ਨੂੰ ਨਗਰ ਨਿਗਮ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਜਿਹੜੀ ਇਹ بارش ਆਈ ਆ ਇਹ بارش ਦੀ ਕਾਰਨ ਕਈ ਬਿਮਾਰੀਆਂ ਔਰ ਮੱਛਰ ਵੀ ਪੈਦਾ ਹੋਣਾ ਆ ਇਸ ਕਰਕੇ ਜਿਹੜਾ ਇਹਦਾ ਬਚਾਅ ਕਰਨ ਵਾਸਤੇ ਆ ਇਹਦਾ ਬਹੁਤ ਜ਼ਰੂਰੀ ਆ ਕਿ ਜਿਹੜਾ ਜਿੱਥੇ ਜਿੱਥੇ ਪਾਣੀ ਆ ਉੱਥੇ ਜਾ ਕੇ ਪੇ ਕਰਨ ਔਰ ਆਪਣਾ ਜੋ ਵੀ ਦਵਾਈਆਂ ਆ ਉਹਨੂੰ ਸਾਰੇ ਇਲਾਕੇ ਦੇ ਵਿੱਚ ਨੁਕਰਾ ਕੋਰਨਰ ਹਰ ਜਗ੍ਹਾ ਦੇ ਵਿੱਚ ਜਗਸਮੀਰ ਕਰਨ ਜਿਹੜੇ ਆਪਣਾ ਇਹ ਸਾਰਾ ਬਿਮਾਰੀਆਂ ਤੋਂ ਬਚ ਸਕੀਏ ਕੂੜੇ ਦੀ ਗੰਦਗੀ ਦੇਖੋ ਜੀ ਔਰ ਜਿੱਦਾਂ ਜਿੱਦਾਂ ਕੂੜਾ بارش ਨਾਲ ਗਿੱਲਾ ਹੋਇਆ ਆ ਇਤੋਂ ਕਈ ਬਿਮਾਰੀਆਂ ਜਿਹੜੀਆਂ ਉਹ ਲੱਗਣੀਆਂ ਆ ਤੇ ਇਹਦੇ ਨਾਲ ਚੰਗਾ ਨਗਰ ਨਿਗਮ ਨੂੰ ਆਪਣਾ ਕਾਰਪੋਰੇਸ਼ਨ ਨੂੰ ਚਾਹੀਦਾ ਆ ਕਿ ਇਹ ਕੂੜਾ ਜਲਦ ਤੋਂ ਜਲਦ ਚੁੱਕਿਆ ਜਾਵੇ ਸਫਾਈ ਰਹੇ ਜਿੰਨੀ ਸਫਾਈ ਹੋਏਗੀ ਉਨਾ ਹੀ ਸਿਹਤ ਦੇ ਵਾਸਤੇ ਚੰਗਾ ਆਏਗਾ ਮੈਂ ਤੇ ਕਹਿਣਾ ਚਾਹਣਾ ਜੀ ਇਹ ਬਰਸਾਤਾਂ ਦਾ ਮੌਸਮ ਹੈ ਗਏ ਆ ਜਦੋਂ ਵੀ ਬਰਸਾਤ ਹੁੰਦੀ ਹੈ ਤੇ ਇੱਥੇ ਮੱਛਰ ਕੀੜਾ ਮਕੋੜਾ ਜਿਹੜਾ ਹੈ ਉਹ ਕਹਿੰਦੇ ਇਖਤਿਆਰ ਹੋ ਜਾਂਦਾ ਹੈ ਆਮ ਆਦਮੀ ਵਾਸਤੇ ਮੁਸ਼ਕਲ ਹੋ ਜਾਂਦੀ ਹੈ ਕਹਿੰਦੇ ਰਿਕਸ਼ੇ ਵਾਲੇ ਵੀ ਹੈਗੇ ਡਰਾਈਵਰ ਵੀ ਹੈਗੇ ਆ ਟ੍ਰਾਂਸਪੋਰਟਰ ਵੀ ਹੈਗੇ ਆ ਤੇ ਇਹ ਕਾਰਪੋਰੇਸ਼ਨ ਨੂੰ ਤੇ ਨਿਗਮ ਵਾਲੇ ਨੂੰ ਚਾਹੀਦਾ ਹੈ ਕਹਿੰਦੇ ਇੱਥੇ ਕਹਿੰਦੇ ਦਵਾਈਆਂ ਦਾ ਕਹਿੰਦੇ ਕੋਈ ਛਿੜਕਾਅ ਕਰਨ ਟ੍ਰਾਂਸਪੋਰਟਰ ਦੇ ਅੰਦਰ ਵੀ ਕਰਨ ਬਾਹਰ ਵੀ ਕਰਨ ਤੇ ਸੀਵਰੇਜ ਦਾ ਵੀ ਕਰਨ ਕੋਈ ਅਰੇਂਜਮੈਂਟ ਸਫਾਈ ਦਾ ਸਫਾਈ ਹੋਏਗੀ ਤੇ ਫਿਰ ਕਹਿੰਦੇ ਬਿਮਾਰੀਆਂ ਵੀ ਨਹੀਂ ਹੋਣਗੀਆਂ ਜੇ ਸਫਾਈ ਨਹੀਂ ਹੋਏਗੀ ਤੇ ਗੰਦਗੀ ਫੈਲੇਗੀ ਗੰਦਗੀ ਫੈਲੇਗੀ ਤੇ ਬਿਮਾਰੀ ਵੀ ਫੈਲੇਗੀ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ਾਂ ਦਾ ਸਿਲਸਲਾ ਲਗਾਤਾਰ ਜਾਰੀ ਹੈ ਤੇ ਹੁਣ ਪੰਜਾਬ ਦੇ ਵਿੱਚ ਵੀ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਐਤਵਾਰ ਦੀ ਸਵੇਰ ਮੀਂਹ ਦੇ ਨਾਲ ਹੀ ਸ਼ੁਰੂ ਹੋਈ ਇਸ ਮੀਂਹ ਦੇ ਨਾਲ ਜਿੱਥੇ ਥੋੜੀ ਬਹੁਤ ਗਰਮੀ ਤੋਂ ਰਾਹਤ ਮਿਲੀ ਉੱਥੇ ਹੀ ਸ਼ਹਿਰ ਵਾਸੀਆਂ ਦੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਵੱਧ ਗਈਆਂ ਨੇ ਕਿਉਂਕਿ ਸੜਕਾਂ ਤੇ ਖੜਾ ਗੰਦਾ ਪਾਣੀ ਤੇ ਲੱਗੇ ਕੂੜੇ ਦੇ ਢੇਰ ਜਿਹੜੇ ਨੇ ਉਹ ਬਿਮਾਰੀਆਂ ਨੂੰ ਦਸਤਕ ਦੇ ਰਹੇ ਨੇ ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਤੇ ਸਿਹਤ ਵਿਭਾਗ ਇਸ ਵੱਲ ਧਿਆਨ ਦੇਵੇ ਤੇ ਮੌਨਸੂਨ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਰੇ ਪ੍ਰਬੰਧ ਮੁਕੰਮਲ ਕਰਨ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ ਅੰਮ੍ਰਿਤਸਰ ਤੋਂ ਵਿਜੇ ਕੁਮਾਰ ਫਾਸਟਵੇ ਨਿਊਜ਼